ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Kiratpur sahib Khabarsar। ਇਹ ਤਸਵੀਰਾਂ Kiratpur sahib ਦੇ ਅੰਬ ਵਾਲਾ ਚੌਂਕ ਦੀਆਂ ਨੇ, ਜਿੱਥੇ ਕੁਝ ਪ੍ਰਵਾਸੀ ਲੋਕ ਜੋ ਕਿ ਘੁੰਮ ਰਹੇ ਸਨ, ਜਿਸ ਤੋਂ ਬਾਅਦ ਉਕਤ ਟੈਕਸੀ ਚਾਲਕਾਂ ਵੱਲੋਂ ਉਕਤ ਪ੍ਰਵਾਸੀਆਂ ਨੂੰ ਰੋਕ ਕੇ ਜਦੋਂ ਉਹਨਾਂ ਤੋਂ ਉਹਨਾਂ ਦੇ ਆਧਾਰ ਕਾਰਡ ਅਤੇ ਹੋਰ ਪ੍ਰੂਫ ਪੁੱਛੇ ਗਏ ਤਾਂ ਉਹ ਕੋਈ ਵੀ ਆਪਣਾ ਪ੍ਰੂਫ ਨਹੀਂ ਦਿਖਾ ਸਕੇ। ਸਾਰੇ ਪ੍ਰਵਾਸੀ ਇੱਕੋ ਹੀ ਗੱਲ ਕਹਿੰਦੇ ਨਜ਼ਰ ਆਏ ਕਿ ਉਹਨਾਂ ਦੇ ਪ੍ਰੂਫ ਚੋਰੀ ਹੋ ਚੁੱਕੇ ਹਨ। ਪਰ ਕਿਤੇ ਨਾ ਕਿਤੇ ਇਹ ਸਾਡੇ ਸਮਾਜ ਲਈ ਖਤਰੇ ਵਾਲੀ ਗੱਲ ਜ਼ਰੂਰ ਹੈ, ਕਿਉਂਕਿ ਜਿਹੜੇ ਲੋਕ ਬਿਨਾਂ ਪ੍ਰੂਫ ਤੋਂ ਘੁੰਮ ਰਹੇ ਹਨ, ਅਗਰ ਇਹ ਕੋਈ ਵੀ ਇਲਾਕੇ ਅੰਦਰ ਵਾਰਦਾਤ ਕਰਦੇ ਹਨ ਤਾਂ ਇਸ ਬਾਰੇ ਵੀ ਕਿਸੇ ਨੂੰ ਕੋਈ ਪਤਾ ਨਹੀਂ ਲੱਗੇਗਾ, ਕਿਉਂਕਿ ਇਹ ਲੋਕ ਅਕਸਰ ਹੀ Kiratpur sahib ਦੀਆਂ ਨਹਿਰ ਦੀਆਂ ਪਟੜੀਆਂ ਤੇ ਘੁੰਮਦੇ ਨਜ਼ਰ ਆਉਂਦੇ ਹਨ, ਜਿਸ ਕਰਕੇ ਬੀਤੇ ਦਿਨੀਂ ਹੁਸ਼ਿਆਰਪੁਰ 'ਚੋਂ ਹੋਈ ਘਟਨਾ ਤੋਂ ਬਾਅਦ ਹੁਣ ਹਰ ਵਿਅਕਤੀ ਪ੍ਰਵਾਸੀਆਂ ਨੂੰ ਲੈ ਕੇ ਸੁਚੇਤ ਹੈ ਅਤੇ ਘੁੰਮਦੇ ਪ੍ਰਵਾਸੀਆਂ ਦੀ ਪੁੱਛ ਪੜਤਾਲ ਕਰ ਰਿਹਾ ਹੈ। ਇਹ ਤਸਵੀਰਾਂ Kiratpur sahib ਦੇ ਅੰਬ ਵਾਲਾ ਚੌਂਕ ਤੋਂ ਸਾਹਮਣੇ ਆਈਆਂ ਹਨ। ਆਓ ਤੁਹਾਨੂੰ ਵੀ ਦਿਖਾਉਂਦੇ ਹਾਂ ਉਕਤ ਤਸਵੀਰਾਂ ਜੋ ਕਿ ਇਸ ਮੌਕੇ ਟੈਕਸੀ ਚਾਲਕਾਂ ਵੱਲੋਂ ਸਾਡੇ ਨਾਲ ਸਾਂਝੀਆਂ ਕੀਤੀਆਂ ਗਈਆਂ ਹਨ।
ਤੇਰਾ ਆਧਾਰ ਕਾਰਡ?
कब से रह रहे हैं यहाँ?
ਕਿੱਥੇ ਆਧਾਰ ਕਾਰਡ?
हाँ, 2 दिन हुए हैं आए हुए।
ਨਹੀਂ, ਆਧਾਰ ਕਾਰਡ ਹੈਗਾ?
12 साल बिना आधार किसी ने नहीं पूछा।
ਹੈ ਕਿੱਥੇ ਆਧਾਰ ਕਾਰਡ?
मैं जिला
ਖੜ ਜਾਓ ਸਾਰੇ।
ਤੇਰਾ ਆਧਾਰ ਕਾਰਡ ਕਿੱਥੇ ਹੈ ਬਾਈ? ਚੋਰੀ ਹੋ ਗਿਆ? ਇੱਧਰ ਆ ਓਏ। ਤੇਰਾ ਆਧਾਰ ਕਾਰਡ ਕਿੱਥੇ ਹੈ?
भाई, नहीं है।
ਹੈਂ?
मैं बैग बाहर रहता हूँ, बाहर चोरी कर लेते हैं, क्या करें?
ਤੇਰਾ ਆਧਾਰ ਕਾਰਡ ਕਿੱਥੇ ਹੈ? ਤੇਰਾ ਆਧਾਰ ਕਾਰਡ ਕਿੱਥੇ ਹੈ?
हाँ ओए, तेरा नाम क्या है?
ਚੋਰੀ ਹੋ ਗਿਆ?
हाँ जी।
कहाँ से?
ਤੇਰਾ ਆਧਾਰ ਕਾਰਡ ਕਿੱਥੇ ਬਈ?
बता दिया भाई जी को, बता दिया।
ਕਿੱਥੇ ਹੈ?
गोंडा मेरा चोरी हो गया भाई जी, गुम हो गया था पहले।
ਦੇਖੋ ਭਾਈ, ਇਹਦੇ ਸਾਰਿਆਂ ਦੇ ਆਧਾਰ ਕਾਰਡ ਚੋਰੀ ਹੋ ਗਏ ਵੇ ਇਹਦੇ, ਜਿੰਨੇ ਵੀ ਬੰਦੇ ਆ ਇਹ, ਜਿੰਨੇ ਵੀ ਇਹ ਰਾਮੂ ਸ਼ਾਮੂ ਉਧਰ ਦੇ ਯੂਪੀ ਬਿਹਾਰ ਵਾਲੇ ਆਏ ਕਰਦੇ, ਇਹਦੇ ਆਧਾਰ ਕਾਰਡ ਲਾਲੂ ਪ੍ਰਸਾਦ ਨੇ ਨਹੀਂ ਬਣਾਏ, ਪੰਜਾਬ 'ਚ ਨੂੰ ਛੱਡਤੇ ਬਸ। ਤੇ ਹੁਣ ਇਹਨੂੰ ਵਾਰਨਿੰਗ ਦੇਤੀ ਸਾਰਿਆਂ ਨੂੰ, ਬਿਨਾਂ ਆਧਾਰ ਕਾਰਡ ਵਾਲਿਆਂ ਨੂੰ।
ਸਾਰੇ ਲੱਭਣੇ ਆ ਜੀ।
ਇਹਦੇ ਕੋਲ ਕੋਈ ਆਧਾਰ ਕਾਰਡ ਨਹੀਂ, ਕੋਈ ਕੁਝ ਨਹੀਂ।
ਦੇਖੋ, ਇਦਾਂ ਦੇ ਪਤਾ ਨਹੀਂ ਕਿੰਨੇ ਕੁ ਨਿਕਲਣੇ।
ਚੱਲ।
ਕੁਛ ਨਹੀਂ ਅਜੇ ਇਹਨਾਂ ਕੋਲ।
ਕੱਲ ਦੇ ਬਾਅਦ ਕੋਈ ਇੱਧਰ ਉੱਪਰ ਘੁੰਮਦਾ ਦਿਖ ਗਿਆ ਨਾ, ਲੱਤਾਂ ਤੋੜ ਦੇਣੀਆਂ ਤੁਹਾਡੀਆਂ।
ਕਿਹਨੇ ਕਰਾਣਾ?
ਟੈਕਸੀ ਯੂਨੀਅਨ Kiratpur sahib।
ਅੱਛਾ, ਅੱਛਾ।
ਕੀਰਤਪੁਰ ਦੀ ਵੀ ਸਫਾਈ ਹੋ ਰਹੀ ਵਧੀਆ ਢੰਗ ਨਾਲ।
ਗਾਂਜਾ।
ਮਿੰਟਾ ਵੀਰਾ ਤੇ ਨਾਲ ਸਾਡੇ ਕਿਆ ਹੈ ਬਾਈ ਇਹ? ਕਿਆ ਆਈਟਮ ਹੈ? ਹੈ ਧਰਮਵੀਰ ਸਿੰਘ।
पहले जेब में देख लो आप।
ਜਿੰਨੇ ਵੀ ਇਹਦੇ ਕੋਲ ਜੋ ਵੀ ਹੈਗਾ ਆਪਣਾ, ਸਾਰੀ ਸਾਫ ਸਫਾਈ ਕੀਤੀ ਜਾ ਰਹੀ ਹੈ ਐਨ ਪੂਰੇ ਢੰਗ ਨਾਲ। ਇਹਨੂੰ ਵਾਰਨਿੰਗ ਦੇਤੀ, ਨੈਕਸਟ ਟਾਈਮ ਵੀ ਇੱਥੇ ਨਹੀਂ ਸੁੱਟਣੇ ਚਾਹੀਦੇ ਕੀਰਤ।